ਸਮਾਣਾ ਦੇ ਪਾਤੜਾਂ ਰੋਡ ਤੇ ਐਕਟਿਵਾ ਸਵਾਰ ਨੂੰ ਕਾਰ ਨੇ ਟੱਕਰ ਮਾਰੀ, ਜਿਸ ਦੇ ਵਿੱਚ ਇੱਕ ਬਜ਼ੁਰਗ, ਉਸਦੀ ਪਤਨੀ ਅਤੇ ਇੱਕ ਉਹਦੀ ਪੋਤਰੀ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਜਿਹੜੇ ਬਜ਼ੁਰਗ ਵਿਅਕਤੀ ਹੈ, ਉਹਨਾਂ ਜਾਣਕਾਰੀ ਦਿੱਤੀ ਕਿ ਮੈਂ ਖਾਲਸਾ ਕਲੋਨੀ ਵਿੱਚ ਜਾ ਰਿਹਾ ਸੀ, ਉੱਥੇ ਮੇਰੇ ਕਿਸੇ ਰਿਸ਼ਤੇਦਾਰ ਦੀ ਅੰਤਿਮ ਅਰਦਾਸ ਸੀ, ਉਹਦੇ ਵਿੱਚ ਮੈਂ ਜਾ ਰਿਹਾ ਸੀ। ਮੇਰੇ ਪਿੱਛੇ ਤੋਂ ਆ ਰਹੀ ਕਾਰ ਨੇ ਮੈਨੂੰ ਟੱਕਰ ਮਾਰ ਕੇ ਉਹ ਫਰਾਰ ਹੋ ਗਿਆ, ਜਿਸ ਦੇ ਵਿੱਚ ਮੈਨੂੰ, ਮੇਰੀ ਪਤਨੀ ਨੂੰ ਤੇ ਅਤੇ ਮੇਰੀ ਪੋਤਰੀ ਨੂੰ ਸੱਟਾਂ ਲੱਗੀਆਂ ਹਨ ਔਰ ਇਸ ਮਾਮਲੇ की ਜਾਂਚ ਸਿਟੀ ਪੁਲਿਸ ਸਮਾਣਾ ਕਰੇਗੀ। ਇਸ ਦੇ ਬਾਰੇ ਜਾਣਕਾਰੀ ਸਿਵਲ ਹਸਪਤਾਲ ਸਮਾਣਾ ਕੇ ਡਾਕਟਰਾਂ ਨੇ ਵੀ ਦਿੱਤੀ ਅਤੇ ਕਿਹਾ ਕਿ ਇਸ ਦੀ ਸੂਚਨਾ ਸਿਟੀ ਪੁਲਿਸ ਸਮਾਣਾ ਨੂੰ ਭੇਜ ਦਿੱਤੀ ਗਈ ਹੈ।
ਸ਼ਬੇਗ ਸਿੰਘ।
ਪਿਤਾ ਦਾ ਨਾਮ?
ਕੇਸਰ ਸਿੰਘ।
ਸਮਾਣਾ ਰਹਿੰਦੇ ਹੋ?
ਹਾਂ, ਸਮਾਣੇ ਬੁੱਢਾ ਦਲ ਕੋਲ। ਆਪਾਂ ਮੁੜਨਾ ਸੀ ਇੱਧਰ ਖਾਲਸਾ ਕਲੋਨੀ, ਕਾਰ ਵੀ ਇੱਧਰੋਂ ਮਗਰੋਂ ਜਾਂਦੀ ਵੀ ਚੌਂਕ ਵੱਲੋਂ ਹੀ।
ਅੱਛਾ, ਤੁਹਾਡੇ ਪਿੱਛੋਂ ਆਏ ਹੈ?
ਪਿੱਛੇ ਪਿੱਛੋਂ ਬਾਹਰ ਰਗੜ ਕੇ ਨਾਲ ਹੀ ਲੈ ਗਿਆ, ਨਾਲ ਤਾਂ ਹੀ ਮੇਰੇ ਘਰ ਦੇ ਹੋਰ।
ਹੋਰ ਵੀ ਹੈ ਕੋਈ ਨਾਲ? ਅੱਛਾ, ਉਹ ਵੀ ਹੈ, ਉਹ ਠੀਕ ਹੈ?
ਹਾਂ, ਨਹੀਂ, ਇੱਥੇ ਵੱਜੀ ਮਾੜਾ ਖੂਨ ਬਾਹਰ, ਉਹ ਕਰਾਣੀ ਉਹਦੀ ਸ਼ਕਚੀਨ ਜੀ ਕਰਾਉਣ ਗਏ ਨੇ। ਭੋਗ ਸੀ, ਪ੍ਰਾਹੁਣਾ ਆਪਣਾ ਪੂਰਾ ਹੋਇਆ ਸੀ।
ਅੱਛਾ।
ਤਿੰਨ ਬੰਦੇ ਆ ਜੀ। ਬੁੱਢਾ ਦਲ ਦੇ ਕੋਲ ਐਕਸੀਡੈਂਟ ਹੋਇਆ ਸਵੇਰੇ 10 ਕੁ ਵਜੇ ਤੇ ਰਾਜ ਕੌਰ ਹੈ ਇੱਕ, ਸੁਬੇਗ ਸਿੰਘ ਹੈ ਇੱਕ, ਕੁੜੀ ਹੈ ਜੀ 18 ਕੁ ਸਾਲ ਦੀ। ਸੱਟ ਹੈਗੀ ਆ, ਸਿਰ ਤੇ ਲੱਗੀ ਹੈ ਤੇ ਹਾਂਜੀ, ਹੋ ਗਈ ਪਈ
ਪੇ ਕਰਦੇ, ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.